ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਅਸੀਂ ਕਿੰਨੇ ਦਿਨਾਂ ਬਾਅਦ ਬਲੌਗ ਬਣਾਉਣ ਲੱਗੇ ਆ ਜੀ। ਅਸੀਂ ਥੋੜਾ ਜਿਹਾ ਕਿਤੇ ਹੋਰ ਕੰਮ 'ਚ ਫਸੇ ਸੀ, ਤਾਂ ਕਰਕੇ ਨਹੀਂ ਅਸੀਂ ਪਾ ਸਕੇ ਬਲੌਗ। ਤੇ ਅੱਜ ਅਸੀਂ ਕਿੰਨੇ ਦਿਨਾਂ ਬਾਅਦ ਪਾ ਰਹੇ ਹਾਂ ਜੀ। ਅੱਜ ਤੁਹਾਨੂੰ ਇੰਜੋਏ ਕਰਾਉਂਦੇ ਆ, ਇੱਕ ਦੋ ਕੰਮ ਉਹ ਵੀ ਦਿਖਾਵਾਂਗੇ ਜੀ। ਤੇ ਆਜੋ ਆਪਾਂ ਚੱਲੀਏ ਫਿਰ ਤੁਹਾਨੂੰ ਘੁੰਮਣ ਘੁਮਾਉਣ ਵਾਸਤੇ, ਆਜੋ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਅਸੀਂ ਆਏ ਆ ਜੀ ਨਿਊ ਪੁਲ ਤੇ, ਜਿਹੜਾ ਬਣਿਆ ਮਾ ਸਤਲੁਜ ਦਰਿਆ ਤੇ। ਦੇਖੋ ਜੀ, ਪਾਣੀ ਪਾਣੀ ਤੇ ਨਿਊ ਪੁਲ ਦੀ ਅੱਜ ਤੁਹਾਨੂੰ ਦਿਖਾ ਰਹੇ, ਓਪਨਿੰਗ ਅਸੀਂ ਕਰ ਰਹੇ ਹਾਂ ਅੱਜ ਓਪਨਿੰਗ, ਠੀਕ ਆ। ਤੁਹਾਨੂੰ ਅੱਜ ਦਾ ਬਲੌਗ ਸਾਡਾ ਕਿਵੇਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਆ। ਦੇਖੋ, ਜਿੱਥੇ ਤੱਕ ਨਿਗਾਹ ਮਾਰੋਗੇ ਪਾਣੀ ਪਾਣੀ ਆ, ਪਰ ਦਰਿਆ 'ਚ ਇੰਨਾ ਪਾਣੀ ਵੀ ਹੈ ਨਹੀਂਗਾ ਜੀ ਜਿੰਨਾ ਲੋਕ ਫਾਹਾਂ ਉਡਾ ਰਹੇ ਆ ਨਾ। ਫਾਹਾਂ ਤੇ ਨਾ ਭਰੋਸਾ ਕਰਿਓ ਬਾਈ ਜੀ, ਦਰਿਆ 'ਚ ਪਾਣੀ ਹੈ ਨਹੀਂ, ਖਤਮ ਆ ਦਰਿਆ 'ਚ ਬਿਲਕੁਲ ਪਾਣੀ, ਠੀਕ ਆ ਜੀ। ਰੋਕ ਲਾ। ਬਾਈ ਜੀ, ਦਰਿਆ 'ਚ ਤਾਂ ਬਿਲਕੁਲ ਪਾਣੀ ਵੀ ਹੈ ਨਹੀਂਗਾ, ਸਾਰਾ ਦਰਿਆ ਖਾਲੀ ਪਿਆ ਵਾ। ਤੇ ਅਸੀਂ ਅੱਜ ਆਏ ਆ ਨਿਊ ਪੁਲ ਤੇ। ਇਹ ਨਿਊ ਪੁਲ ਬਣ ਰਿਹਾ ਜੀ ਨਵਾਂ। ਤੁਸੀਂ ਦੇਖੋ, ਜਿੱਥੇ ਤੱਕ ਨਿਗਾਹ ਮਾਰੋਗੇ ਗੱਬ ਹੀ ਗੱਬ ਆ, ਪਰ ਪਾਣੀ ਤਾਂ ਹੈ ਹੀ ਨਹੀਂ ਜੀ, ਪਾਣੀ ਬਿਲਕੁਲ ਹੀ ਖਤਮ ਆ। ਲੋਕ ਐਵੇਂ ਕਹੀ ਨਾ ਦਰਿਆ 'ਚ ਪਾਣੀ ਆਇਆ, ਪਾਣੀ ਆਇਆ, ਕੁਛ ਪਾਣੀ ਨਹੀਂ ਆਇਆ ਜੀ। ਐਵੇਂ ਅਫਵਾਹਾਂ ਤੇ ਧਿਆਨ ਨਾ ਦਿਓ ਬਾਈ ਜੀ। ਦੇਖੋ, ਅਸੀਂ ਤਾਂ ਅੱਜ ਦੇਖਣ ਆਏ ਸੀ, ਮੁਆਇਨਾ ਕਰਨ ਆਏ ਸੀ ਸਮਝ ਲਓ। ਬਿਲਕੁਲ ਪਾਣੀ ਨਹੀਂ ਹੈਗਾ। ਦੇਖੋ, ਜਿੱਥੇ ਤੱਕ ਤੁਹਾਡੀ ਨਿਗਾਹ ਆਉਂਦੀ ਆ ਪਾਣੀ ਪਾਣੀ ਆ, ਪਰ ਇੰਨਾ ਵੀ ਨਹੀਂ ਪਾਣੀ ਹੈਗਾ ਜਿੰਨਾ ਲੋਕ ਅਫਵਾਹਾਂ ਤੇ ਉਡਾ ਰਹੇ ਨੇ ਵੀ ਦਰਿਆ ਟੁੱਟਣ ਵਾਲਾ ਵਾ, ਸਤਲੁਜ ਟੁੱਟਣ ਵਾਲਾ, ਸਤਲੁਜ ਪਾਣੀ ਇੰਨਾ ਵਾ।